ਕਸਟਮਰ ਦਾ ਫੋਨ ਆਇਆ ਸੀਗਾ ਇੱਥੇ ਰਿਹਾਣਾ ਜੱਟਾਂ ਤੇ ਬੈਂਕ 'ਚ ਖੋਹ ਹੋ ਗਈ ਆ। ਮੈਂ ਉਸ ਵੇਲੇ ਐਸਐਚਓ ਸਾਹਿਬ ਨੂੰ ਫੋਨ ਕਰਤਾ, ਐਸਪੀ ਸਾਹਿਬ ਨੂੰ ਕਰਤਾ, ਐਸਐਸਪੀ ਰੀਡਰ ਨੂੰ ਫੋਨ ਕਰਤਾ। ਮੈਂ ਆਪ ਵੀ ਖੁਦ ਆ ਗਿਆ, ਐਸਐਚਓ ਵੀ ਨਾਲੇ ਮੇਰੇ ਆ ਗਏ, ਨਾਲੇ ਆ ਗਿਆ ਉਹ ਵੀ ਬਾਹਰ। ਤੇ ਜਦ ਤੇ ਦੇਖਣਾ ਵੀ ਸਾਰੇ ਪੁਲਿਸ।
ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਉਹ ਕਹਿੰਦੇ ਆ ਵੀ 38 40 ਲੱਖ ਰੁਪਏ।
ਇਹ ਬੈਂਕ ਦੇ ਅੰਦਰੋਂ ਲੁੱਟ ਹੋਈ ਹੈ ਕਿ ਕਿਸੇ
ਅੱਛਾ ਜੀ।
ਅੰਦਰ ਅੰਦਰੋਂ ਨਹੀਂ, ਅੰਦਰੋਂ ਅੰਦਰੋਂ ਹੋਈ।
ਗਾਹਕ ਨਾਲ ਹੋਈ ਹੈ?
ਸਰਪੰਚ ਸਾਹਿਬ, ਇਹ ਉਹਨਾਂ ਨੇ ਦੱਸਿਆ ਵੀ ਕਾਤੇ ਬੰਦੇ ਆਏ ਸੀ?
ਗੱਡੀ ਦੇ ਕਹਿੰਦੇ ਆਏ ਆ, ਬਾਕੀ ਕੈਮਰੇ ਸਾਰੇ ਦੇਖਣ ਦੇ।
ਕਿੰਨੇ ਲੋਕ ਸੀ, ਇਹ ਦੱਸਿਆ ਉਹਨਾਂ ਨੇ ਕੁਛ?
ਤਿੰਨ ਰਹਿੰਦੇ ਆ, ਅੰਦਰ ਆਏ ਆ ਤਿੰਨ।
ਅੱਛਾ ਜੀ, ਗਨ ਪੁਆਇੰਟ ਵਾਲਾ ਕਰ ਕੋਈ ਦੱਸਿਆ?
Gun boy.
Gun point. ਉਹ ਕਿੰਨੇ ਕਿੱਧਰ ਨੂੰ ਗਏ, ਪਤਾ ਲੱਗਾ ਕੁਛ?
ਇੰਨਾ ਕੁ ਸੀ ਸਰ?
ਇੱਧਰ ਚਲ ਗਿਆ ਆ, ਰੋਡ ਤੇ ਖੜ ਗਈ, ਰੋਡ ਚਲ ਗਿਆ।
ਅੱਛਾ ਅੱਛਾ, ਇਹਨੂੰ ਚਲੇ ਗਏ।
ਦੋ ਫੋਨ ਵੀ ਮਿਲ ਗਏ ਰਾਹ ਸੱਟ ਤੇ ਸੀ।
ਅੱਛਾ, ਮੋਬਾਈਲ ਉਹ ਸੱਟ ਗਏ ਵਾਸਤੇ ਜੀ।
ਦੋ ਮਿਲ ਗਏ ਆ, ਇੱਕ ਨਾਲ ਗੁਆਂਢ ਦਾ ਸੀਗਾ ਦੁਕਾਨ ਵਾਲਾ।
ਸਰ, ਕੋਈ ਕੈਮਰੇ ਵਗੈਰਾ ਵੀ ਲੈ ਕੇ ਗਏ ਆ?
ਹਾਂਜੀ।
ਸਰਪੰਚ ਸਾਹਿਬ, ਕੋਈ ਕੈਮਰੇ ਵਗੈਰਾ ਵੀ ਲੈ ਕੇ ਗਏ ਇਹਨਾਂ ਦੇ?
ਇਹਨਾਂ ਦਾ ਉਹਨਾਂ ਦਾ ਨਹੀਂ, ਜਿਹੜਾ ਦੁਕਾਨ ਵਾਲਾ ਇਹਨਾਂ ਦਾ ਮੋਬਾਈਲ ਵੀ ਨਾਲ ਲੈ ਗਿਆ ਸੀ?
ਤੇ ਕੈਮਰੇ ਲਗਾਏ, ਕੈਮਰੇ ਸਾਰੇ। ਇਹ ਆਏ ਬੈਂਕ ਦੇ ਅੰਦਰ ਬੜੇ ਬੈਂਕ ਦੇ, ਇਹਨਾਂ ਨੂੰ ਕਹਿੰਦੇ ਮੋਬਾਈਲ ਆਪਣਾ ਫੜਾ ਦੇ।
ਅੱਛਾ ਅੱਛਾ ਜੀ, ਓਕੇ।
ਇਹ ਬੰਦੇ ਅੰਦਰ ਸੀ ਬੈਂਕ ਦੇ ਉਸ ਵੇਲੇ, ਇਹਨਾਂ ਦਾ ਫੋਨ ਫੜ ਲਿਆ।
ਅੱਛਾ ਜੀ। ਸਰਪੰਚ ਸਾਹਿਬ, ਕੀ ਲੱਗਦਾ ਤੁਹਾਨੂੰ ਇਦਾਂ ਦਾ ਇੱਕ ਦਿਨ ਦਿਹਾੜੇ ਇੱਕ ਇਦਾਂ ਦੀ ਵਾਰਦਾਤ ਹੋਣ ਦਾ?
ਸਾਡੇ ਦੇਖੋ ਇੰਨਾ ਹੱਥ ਬਦਲਿਆ, ਕਿੰਨਾ ਕੁਛ ਰਿਹਾ, ਕਦੀ ਆਹ ਪਹਿਲੀ ਲੁੱਟ ਹੋਈ ਰਿਹਾਣਾ ਜੱਟਾਂ 'ਚ, ਕਦੀ ਡਕੈਤੀ ਬੈਂਕ 'ਚ ਪਈ ਨਹੀਂ, ਪਹਿਲੀ ਹੋਈ ਲੁੱਟ ਇਹ।
ਹੂੰ ਹੂੰ ਮਤਲਬ ਕੀ ਤੁਹਾਨੂੰ ਮਹਿਸੂਸ, ਕੀ ਕੀ ਮਹਿਸੂਸ ਕਰਦੇ ਆ ਵੀ ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਸਰਕਾਰਾਂ ਦਾ ਪ੍ਰਸ਼ਾਸਨ ਨੂੰ ਖਿਆਲ ਰੱਖਣਾ ਚਾਹੀਦਾ ਵੀ ਇਹੀ ਕਹਿ ਸਕਦੇ ਆ ਵੀ ਖਿਆਲ ਰੱਖਣਾ ਚਲੋ ਬੈਂਕਾਂ ਦਾ ਜ਼ਰੂਰੀ ਆ, ਵੀ ਪੇਮੈਂਟ ਵੀ ਜ਼ਿਆਦਾ ਸੀਗੀ।
ਕਿਹੜੀ ਬੈਂਕ ਹੈ ਜੀ ਇਹ?
HDFC bank.
ਇੱਕ ਮੈਨੇਜਰ ਸਾਹਿਬ ਦਾ ਨਾਮ ਪਤਾ ਕੀ ਹੈ ਜੀ?
ਕਿਸ ਰੋਡ ਦੇ ਉੱਪਰ ਹੈ ਸਰ ਇਹ ਬੈਂਕ?
ਵੀ ਨਵੇਂ ਆਏ, ਨਾਂ ਨਹੀਂ ਉਹਦਾ ਪਤਾ ਮੈਨੂੰ ਨਹੀਂ।
ਸਰ, ਬੈਂਕ ਕਿਹੜੇ ਰੋਡ ਦੇ ਉੱਪਰ ਹੈ?
ਡੁਮੇਲੀ ਰੋਡ ਤੇ।
ਅੱਜ ਸਾਨੂੰ ਤਕਰੀਬਨ 3:15 ਵਜੇ ਇਨਫੋਰਮੇਸ਼ਨ ਆਈ ਹੈ ਕਿ ਪਿੰਡ ਰਿਹਾਣਾ ਜੱਟਾ ਦੇ HDFC bank ਦੇ ਵਿੱਚ ਤਿੰਨ ਨਕਾਬਪੋਸ਼ ਲੋਕ ਪਿਸਤੌਲ ਦੀ ਨੋਕ 'ਤੇ ਵੜੇ ਹੈ ਤੇ ਉਹਨਾਂ ਨੇ ਬੈਂਕ ਦੇ ਵਿੱਚ ਜਿਹੜੀ ਡਕੈਤੀ ਕੀਤੀ ਹੈ ਤੇ ਬੈਂਕ 'ਚ ਡਕੈਤੀ ਕਰਕੇ ਇਮੀਡੀਏਟਲੀ ਉਹ ਇੱਕ ਚਿੱਟੇ ਰੰਗ ਦੀ ਹੁੰਡਈ ਵਰਨਾ ਗੱਡੀ 'ਚ ਨਿਕਲ ਗਏ ਆ।
ਉਹਨੂੰ ਭਾਈ ਥੋੜਾ
ਤੇ ਇਨਫੋਰਮੇਸ਼ਨ ਮਿਲਦੇ ਹੀ ਇਮੀਡੀਏਟਲੀ ਜਿਹੜੀ ਪੁਲਿਸ ਮੌਕੇ 'ਤੇ ਪਹੁੰਚ ਗਈ ਸੀ ਤੇ ਉਹਨੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ।
ਤੇ
ਜਿਹੜਾ ਪਰਚਾ ਦਰਜ ਕਰਨ ਦੀ ਕਾਰਵਾਈ ਕੀਤੀ ਜਾ ਰਹੀ ਹੈ। ਇਮੀਡੀਏਟਲੀ ਪਰਚਾ ਦਰਜ ਕਰਕੇ ਅਸੀਂ ਵੱਖ-ਵੱਖ ਟੀਮ ਬਣਾ ਕੇ ਜਿਹੜਾ ਇਹ ਕੇਸ ਛੇਤੀ ਤੋਂ ਛੇਤੀ ਟਰੇਸ ਕਰ ਲਾਂਗੇ।
ਐਸਐਸਪੀ ਸਾਹਿਬ, ਦੱਸਿਆ ਇਹਨਾਂ ਨੇ ਕਿੰਨੀ ਕੁ ਅਮਾਉਂਟ ਗਈ ਹੈ ਅੰਦਰੋਂ?
ਤੇ ਕਿੰਨੀ ਅਮਾਉਂਟ ਦੀ ਜਿਹੜੀ
ਅਮਾਉਂਟ ਹਜੇ ਵੈਰੀਫਾਈ ਕੀਤੀ ਜਾ ਰਹੀ ਹੈ, ਜਿੱਦਾਂ ਵੈਰੀਫਾਈ ਹੁੰਦੀ ਫਿਰ ਅਸੀਂ ਤੁਹਾਨੂੰ ਦੱਸ ਸਕਾਂਗੇ।
ਨਹੀਂ, ਫਿਰ ਵੀ ਕੁਝ ਦੱਸਿਆ ਹੋਊਗਾ ਅੰਦਾਜ਼ਾ ਵੀ, ਕੁਛ ਵੀ ਦੱਸਿਆ ਹੋਵੇਗਾ।
ਅਪਰੋਕਸੀਮੇਟ?
ਹਜੇ ਐਗਜ਼ੈਕਟਲੀ ਦੱਸਣਾ ਔਖਾ ਹੈਗਾ ਇਸ ਵੇਲੇ।
ਅੱਛਾ,
ਸਰ, ਟੋਟਲ ਕਿੰਨੇ ਬੰਦੇ ਸੀ ਪਤਾ ਲੱਗਿਆ ਹੁਣ ਤੱਕ?
ਟੋਟਲ ਤਿੰਨ ਬੰਦੇ ਜਿਹੜਾ ਸਾਨੂੰ ਦਿਖਾਈ ਦੇ ਰਹੇ ਹੈਗੇ, ਤਿੰਨ ਬੰਦਿਆਂ ਦਾ ਹੈਗਾ ਜੀ।
ਕਿਸ ਚੀਜ਼ 'ਚ ਆਏ ਸੀ ਜੀ ਉਹ?
ਤੇ ਹਥਿਆਰ ਕਿਹੜੇ ਸੀ ਉਹਨਾਂ ਕੋਲ?
ਇੱਕ ਚਿੱਟੇ ਰੰਗ ਦੀ ਹੁੰਡਈ ਵਰਨਾ ਗੱਡੀ ਦੇ ਵਿੱਚ ਆਏ।
ਐਸਐਸਪੀ ਸਾਹਿਬ, ਹਥਿਆਰ ਕੀ, ਪਿਸਟਲ ਵਗੈਰਾ ਕਿੰਨੇ ਸੀ ਉਹਨਾਂ ਕੋਲ, ਦੱਸਿਆ ਇਹਨਾਂ ਨੇ ਕੁਛ?
ਉਹਨਾਂ ਕੋਲ ਜਿਹੜੇ ਸਾਨੂੰ ਹਜੇ ਤੱਕ ਦੋ ਪਿਸਟਲ ਤਾਂ ਦਿਖ ਰਹੇ ਹੈਗੇ, ਹੋ ਸਕਦਾ ਤੀਜੇ ਦੇ ਕੋਲ ਵੀ ਹੋਵੇ।
ਐਸਐਸਪੀ ਸਾਹਿਬ, ਇਹਨਾਂ ਕੋਲ ਮੌਕੇ ਤੇ ਸਿਕਿਉਰਿਟੀ ਗਾਰਡ ਹੈ?
ਵੀਡੀਓ ਜਿਹੜਾ ਚੈੱਕ ਕੀਤਾ, ਸਿਕਿਉਰਿਟੀ ਗਾਰਡ ਸੀਗਾ।
ਅੱਛਾ ਜੀ।
ਘਟਨਾ ਨੂੰ ਅੰਜਾਮ ਦੇ ਕੇ ਉਹ ਕਿੱਧਰ ਨੂੰ ਗਏ ਨੇ? ਕੁਝ ਰਿਕਵਰੀ ਜਾਂ ਮੋਬਾਈਲ ਵਗੈਰਾ ਕਹਿੰਦੇ ਰਿਕਵਰ ਹੋਇਆ ਕੁਝ?
ਬਿਲਕੁਲ, ਜਿਹੜਾ ਇਹ ਤਿੰਨ ਨਕਾਬਪੋਸ਼ ਆਏ ਸੀ, ਇਹਨਾਂ ਨੇ ਕੁਝ ਕਸਟਮਰਸ ਦੇ ਵੀ ਮੋਬਾਈਲ ਫੋਨ ਲੈ ਲਏ ਸੀ ਤੇ ਉਹ ਵੀ ਅਸੀਂ ਇਮੀਡੀਏਟਲੀ ਰਿਕਵਰ ਕਰ ਲਏ ਆ ਤੇ ਉਹਨਾਂ ਦਾ ਜਿਹੜਾ ਰੂਟ, ਜਿਹੜੇ ਰੂਟ ਤੋਂ ਭੱਜੇ, ਉਹਨੂੰ ਅਸੀਂ ਟਰੇਸ ਕਰ ਰਹੇ ਹਾਂ।
ਤੇ ਉਹ ਕਿਹੜੀ ਸਾਈਡ ਨੂੰ ਗਏ ਤੇ ਮੋਬਾਈਲ ਕਿਹੜੀ ਸਾਈਡ ਤੋਂ ਰਿਕਵਰ ਹੋਇਆ ਜੀ?
ਮਿਕਸ ਹੈਗਾ ਹਜੇ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅਸੀਂ ਤੁਹਾਡੇ ਨਾਲ ਸਾਰੀ ਡਿਟੇਲ ਸ਼ੇਅਰ ਕਰਾਂਗੇ।
ਐਸਐਸ ਸਾਹਿਬ, ਕਾਫੀ ਘੱਟ 1.5 ਘੰਟਾ 2 ਘੰਟੇ ਹੋ ਗਏ ਇਸ ਵਾਰਦਾਤ ਹੋਈ ਨੂੰ, ਮਤਲਬ ਹੁਣ ਤੱਕ ਆਪਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਕਿੰਨੀ ਅਮਾਉਂਟ ਗਈ ਆ।
ਇਹ ਬੈਂਕ ਮੈਨੇਜਰ ਜੀ ਕਰਨਗੇ ਵੈਰੀਫਾਈ, ਜਿੱਦਾਂ ਉਹ ਵੈਰੀਫਾਈ ਕਰ ਲੈਣਗੇ।
ਨਹੀਂ, ਤੁਸੀਂ ਅੰਦਰ ਤੁਸੀਂ ਮੌਕੇ ਤੇ ਆਏ, ਮਤਲਬ ਕੁਝ ਹੋਰ ਦੱਸਿਆ ਵੀ ਕਿੰਨੇ ਹਜ਼ਾਰਾਂ ਚ ਗਏ, ਲੱਖਾਂ ਚ ਗਏ, ਕੁਝ ਹੋ ਸਕਦਾ?
ਕਾਫੀ ਸਮਾਂ ਬੀਤਣ ਤੋਂ ਬਾਅਦ ਵੀ।
ਲੱਖਾਂ ਰੁਪਏ ਚ ਗਏ ਜੀ।
ਲੱਖ ਰੁਪਏ ਚ ਗਏ।
ਸਰ, ਕਿੰਨੇ ਕੁ ਵਜੇ ਟਾਈਮ ਸੀ, ਕੋਈ ਟਾਈਮ ਦਾ ਪਤਾ ਲੱਗਿਆ?
3:15 ਵਜੇ ਦੇ ਲਾਗੇ ਬੈਂਕ 'ਚ ਵੜੇ।
ਐਸਐਸਪੀ ਸਾਹਿਬ, ਇਹ ਦਿਨ ਦਿਹਾੜੇ ਇੱਕ ਵੱਡੀ ਵਾਰਦਾਤ ਹੋਈ ਆ, ਕੀ ਮਤਲਬ ਤੁਹਾਨੂੰ ਕੀ ਲੱਗਦਾ ਇਹ?
ਬਿਲਕੁਲ, ਵਾਰਦਾਤ ਜਿਹੜੀ ਹੋਈ ਹੈ ਇਹਨੂੰ ਇਮੀਡੀਏਟਲੀ ਟਰੇਸ ਕਰ ਲਾਂਗੇ। ਪਿਛਲੇ ਵੀ ਜਿੰਨੇ ਸੰਗੀਨ ਸਾਡੇ ਜੁਰਮ ਹੋਇਆ ਜ਼ਿਲ੍ਹੇ 'ਚ, ਅਸੀਂ ਸਾਰੇ ਹੀ ਰਿਕਾਰਡ ਟਾਈਮ ਦੇ ਵਿੱਚ ਟਰੇਸ ਕੀਤੇ ਹਨ। ਇਹ ਕੇਸ ਵੀ ਅਸੀਂ ਰਿਕਾਰਡ ਟਾਈਮ 'ਚ ਟਰੇਸ ਕਰ ਲਾਂਗੇ।
ਪਰ ਅਸੀਂ ਦੇਖਿਆ ਕਿ ਮੌਕੇ ਤੇ ਜਦੋਂ ਅਸੀਂ ਫਗਵਾੜੇ ਤੋਂ ਆਏ ਹਾਂ, ਕੋਈ ਵੀ ਨਾਕਾ ਫਗਵਾੜੇ ਤੋਂ ਲੈ ਕੇ ਇੱਥੇ ਤੱਕ ਨਹੀਂ ਸੀ, ਤੇ ਕੀ ਲੱਗਾ ਤੁਹਾਨੂੰ ਕਾਰਗੁਜ਼ਾਰੀ?
ਨਾਕਾ ਅਚਨਚੇਤ ਲਾਇਆ ਜਾਂਦਾ ਜੀ, ਹਮੇਸ਼ਾ ਨਹੀਂ ਹੁੰਦਾ। ਜਦੋਂ ਸਾਨੂੰ ਲੋੜ ਮਹਿਸੂਸ ਹੁੰਦੀ ਹੈ ਉਦੋਂ ਅਸੀਂ ਨਾਕਾ ਲਾਉਂਦੇ ਹਾਂ।
ਲੁੱਟ ਤੋਂ ਬਾਅਦ ਨਾਕਾ ਲੱਗਾ ਸੀ ਕਿਤੇ?
ਬਿਲਕੁਲ ਜੀ, ਸਾਰੇ ਕੰਟਰੋਲ ਰੂਮਸ ਅਸੀਂ ਅਲਰਟ ਕਰ ਦਿੱਤੇ ਸੀਗੇ ਸੀ, ਸਾਰੀ ਪੁਲਿਸ ਫੋਰਸ ਬਾਹਰ ਸੀਗੀ।
ਤਾਂ ਸਰ, ਮੇਰਾ ਸਵਾਲ ਆ ਗਿਆ ਕਿ ਰੋਡ ਤੇ ਕੋਈ ਵੀ ਨਾਕਾ ਨਹੀਂ ਸੀ।
ਕਦੋਂ ਤੱਕ ਫੜਨ ਦੀ ਆਸ ਕੀਤੀ ਜਾ ਸਕਦੀ ਹੈ ਜੀ?
ਇਮੀਡੀਏਟਲੀ ਅਸੀਂ ਛੇਤੀ ਛੇਤੀ ਫੜ ਲਾਂਗੇ ਜੀ। Thank you.